ਦੇਖੋ, ਅੰਕਲ ਜੀ ਲੈ ਕੇ ਆ ਰਹੇ ਆ ਛੋਲੇ ਟਿੱਕੀ। ਮਿਲਦੇ ਆ ਸਪੈਸ਼ਲ। ਅੰਕਲ ਜੀ ਇਸ ਸ਼ਾਪ ਦੇ ਸ਼ੈਫ ਹੈ। ਬਹੁਤ ਅੱਛਾ ਸਵਾਦਿਸ਼ਟ ਇਹ ਕੁਲਚਾ ਔਰ ਸਭ ਆਈਟਮ ਬਣਾਉਂਦੇ ਆ। ਰੋਡ ਦੇ ਉੱਤੇ ਇਹਨਾਂ ਦੀ ਸ਼ਾਪ ਸੀਗੀ ਤੇ ਉੱਥੇ ਪਾਓ ਭਾਜੀ ਬੜੀ ਸਪੈਸ਼ਲੀ ਬਣਾਉਂਦੇ ਸੀਗੇ ਤੇ ਹੁਣ ਇਹਨਾਂ ਦੀ ਸ਼ਾਪ ਇੱਧਰ ਆ ਗਈ ਹੈ। ਇੱਧਰ ਵੀ ਉਹੀ ਟੇਸਟ ਆਪਾਂ ਨੂੰ ਖਾਣ ਨੂੰ ਮਿਲੇਗਾ। ਕੁਲਚੇ ਚੈੱਕ ਕਰੋ ਜੀ। ਇਹ ਆ ਉਸ ਅੰਕਲ ਆਪਣੇ kulcha jancation ਦੇ ਉੱਤੇ ਜਿੱਥੋਂ ਲੈ ਕੇ ਆਇਆ। ਬੜੇ ਹੀ ਘੈਂਟ ਤਰੀਕੇ ਨਾਲ ਤਿਆਰ ਕਰਦੇ ਆ ਜੀ। ਹਾਂਜੀ, ਇਹ ਆ ਗਿਆ ਜੀ ਇਸ ਦੁਕਾਨ ਦਾ ਓਨਰ। ਆ ਦੇਖੋ, ਦਿਖਾਉਂਦੇ ਤੁਹਾਨੂੰ ਮਿਸਟਰ ਪਰਵਿੰਦਰ ਸਿੰਘ ਮੋਨੂ ਸਿੰਘ। ਇਹ ਮੇਰਾ ਰਿਸ਼ਤੇਦਾਰ ਹੈ, ਯਾਨੀ ਕਿ ਕਹਿ ਦਿੰਦੇ ਵੀ ਸਾਲਾ ਸਾਹਿਬ ਹੈ ਤੇ ਇਹਨਾਂ ਦੀ ਸ਼ਾਪ ਹੈ ਇਹ ਤੇ ਸ਼ਾਪ ਦੇ ਯਾਨੀ ਕਿ ਓਨਰ ਇਹ ਹੈ ਤੇ ਯਾਨੀ ਕਿ ਇਹਦੀ ਕੇਅਰ ਕਰਦੇ ਆ ਸਾਡੇ ਮਿਸਿਸ ਸੁਖਵਿੰਦਰ ਕੌਰ ਸਹੋਤਾ ਜੀ। ਇਹਦੀ ਚਾਰਾ ਪਾ ਕੇ ਜਾਂਦੇ ਪਸ਼ੂ ਨੂੰ, ਪੁੰਨ ਵਾਲਾ ਕੰਮ ਕਰਕੇ ਜਾਂਦੇ ਇੱਥੇ। ਇਹ ਇੱਕ ਜਗ੍ਹਾ ਹੀ ਇਕੱਠੇ ਰਹਿੰਦੇ ਇੱਥੇ ਪਸ਼ੂ, ਆਵਾਰਾ ਨਹੀਂ ਘੁੰਮਦੇ ਇੱਥੇ। ਇੱਥੇ ਕਿਉਂਕਿ ਜਗ੍ਹਾ ਇੱਕ ਸਪੇਸ ਜਿਹਾ ਬਣਿਆ ਹੋਇਆ, ਸਪੇਸ ਦੇ ਵਿੱਚ ਸਾਰੇ ਜਣੇ ਪਸ਼ੂ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ। ਤੇ ਦੁਕਾਨ ਦੇ ਓਨਰ ਦਿਖਾਏ ਸੀ ਮੋਨੂ ਜੀ, ਪਰਵਿੰਦਰ ਜੀ, ਉਹ ਵੀ ਦੇਖ ਲਓ ਹੁਣ ਪੁੰਨ ਕਰ ਰਹੇ ਆ। ਆ ਦੇਖੋ, ਚਾਰਾ ਪਾ ਰਹੇ ਪਸ਼ੂ। ਹਾਂ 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 ਰੈਡੀ ਕਰ ਰਹੇ ਹਾਂ, ਕਲੀਨ ਕਰ ਰਹੇ ਹਾਂ ਤੇ ਪੇਂਟ ਕਰਵਾਇਆ ਸੀਗਾ ਜੀ। ਇਹਦੀ ਸਫਾਈ ਚੱਲ ਰਹੀ, ਡਸਟ ਵਗੈਰਾ ਜਿਹੜੀ ਹੋਈ ਹੈ ਸਾਰੇ ਸਾਫ਼ ਕਰ ਰਹੇ ਹਾਂ। ਉਹ ਜਿਹੜਾ ਮੇਰਾ ਮਿਨੀ ਸੈਟਅਪ ਹੈਗਾ ਰਿਕਾਰਡਿੰਗ ਵਾਲਾ, ਮੈਂ ਉਹ ਰੈਡੀ ਲਗਾ ਦਿੱਤਾ ਹੈਗਾ, ਕੀਬੋਰਡ ਵੀ ਲਗਾ ਦਿੱਤੀ ਹੈ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਉਸ ਤੋਂ ਪਹਿਲਾਂ ਹੁਣ ਆਹ ਜਿੰਨੀਆਂ ਵੀ ਸਾਰੀਆਂ ਵਾਇਰ ਵਗੈਰਾ ਜਿਹੜੀਆਂ ਸਾਰੀਆਂ ਡਸਟ ਨਾਲ ਲਿਬੜੀਆਂ ਹੋਈਆਂ ਸੀਗੀਆਂ, ਸਾਰੀਆਂ ਵਾਇਰ ਸਟੈਂਡ ਵਗੈਰਾ ਸਾਰੇ ਅਸੀਂ ਉਹ ਸਾਫ਼ ਕਲੀਨ ਕਰ ਰਹੇ ਹਾਂ। ਇਹ ਦੇਖੋ, ਸੈਟਅਪ ਹੁਣ ਰੈਡੀ ਹੋ ਗਿਆ। ਮੇਰੇ ਦਿਲ ਵਿੱਚ ਉੱਠਦੀ ਹੂ। ਹਾਂਜੀ ਦੋਸਤੋ, welcome to Gursukh blog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ music ਰੂਮ ਜਿਹੜਾ ਸਾਡਾ ਉਹਨੂੰ ਰੈਡੀ ਕਰ ਰਹੇ ਹਾਂ ਤੇ ਮੈਂ ਹੁਣ ਪਹੁੰਚਿਆ ਹੋਇਆ ਬਾਜ਼ਾਰ ਵਿੱਚ, ਬੱਚਿਆਂ ਨੂੰ ਲੈਣ ਗਿਆ ਹੋਇਆ ਸੀਗਾ ਤੇ ਰਸਤੇ ਵਿੱਚ ਆਉਂਦੇ ਹੋਏ ਸਪੈਸ਼ਲੀ ਇੱਥੇ ਇੱਕ ਫਾਸਟ ਫੂਡ ਦੀ ਸ਼ਾਪ ਹੈ, ਬੜਾ ਸਵਾਦਿਸ਼ਟ ਲਜ਼ੀਜ਼ ਉੱਥੇ ਛੋਲੇ ਵਾਲੀ ਟਿੱਕੀ ਮਿਲਦੀ ਹੈ। ਵਾਲੀ ਇਹ ਹੈ ਸ਼ਾਪ, kulcha jancation ਸ਼ਾਪ ਉੱਤੇ ਦੇਖੋ, ਸਾਰੇ ਜਣੇ ਵਿਜ਼ਿਟ ਕਰਨਾ ਇੱਥੇ। ਆ ਜਾਓ ਫਿਰ ਅੰਦਰ ਚੱਲ ਕੇ ਇੱਕ ਵਾਰੀ ਲੈਣੇ ਨਜ਼ਾਰੇ ਛੋਲੇ ਟਿੱਕੀ ਦੇ। ਦੇਖੋ, ਅੰਕਲ ਜੀ ਲੈ ਕੇ ਆ ਰਹੇ ਆ ਛੋਲੇ ਟਿੱਕੀ, ਮਿਲਦੇ ਆ।
ਸਪੈਸ਼ਲ। ਤਿੰਨ ਬਣਾ ਦਿਓ। ਇਹ ਦੇਖੋ ਜੀ, ਅੰਕਲ ਜੀ ਇਸ ਸ਼ਾਪ ਦੇ ਸ਼ੈਫ ਹੈ। ਬਹੁਤ ਅੱਛਾ ਸਵਾਦਿਸ਼ਟ ਇਹ ਕੁਲਚਾ ਔਰ ਸਭ ਆਈਟਮ ਬਣਾਉਂਦੇ ਹੈ। ਇਹ ਤੋਂ ਹੁਣ ਛੋਲੇ ਟਿੱਕੀ ਖਾਧੀ ਸੀ, ਬੜਾ ਆਨੰਦ ਆਇਆ ਔਰ ਬੱਚਿਆਂ ਵਾਸਤੇ ਆਪਾਂ ਤਿੰਨ ਕੁਲਚੇ ਪੈਕ ਕਰਵਾ ਲਏ ਹੈ। ਇਹ kulcha jancation ਦੇ ਨਾਮ ਤੇ ਸ਼ਾਪ ਹੈ, ਚੌਟਾਲਾ ਰੋਡ ਤੇ ਉੱਤੇ ਸ਼ਾਪ ਹੈ ਅੰਕਲ ਦੀ। ਨੇ ਮੈਨੂ ਦੇ ਵਿੱਚ ਕੀ ਕੀ ਹੈ? ਬਹੁਤ ਸਾਰੀਆਂ ਆਈਟਮਾਂ ਹੈ ਮੈਨੂ ਦੇ ਵਿੱਚ ਅੰਕਲ ਜੀ ਉਹ ਜਿਹੜੇ ਤਿਆਰ ਕਰਦੇ ਆ। ਪੰਜਾਬੀ ਕੁਲਚਾ ਹੈ, ਪਾਸਤਾ ਸਟਫ ਕੁਲਚਾ ਹੈ, ਅੰਮ੍ਰਿਤਸਰੀ ਨਿਊਟਰੀ ਕੁਲਚਾ, ਕੋਰਨ ਗ੍ਰਿਲ ਕੁਲਚਾ ਹੈਗਾ ਔਰ paneer stuff kulcha, cream burger, corn grill sandwich, paneer sandwich, pav bhaji, ਦਹੀਂ ਭੱਲਾ, ਭੱਲਾ ਪਾਪੜੀ, ਛੋਲੇ ਟਿੱਕੀ, ਦਹੀਂ ਚਾਟ ਟਿੱਕੀ, ਵੈਜ ਆਲੂ ਟਿੱਕੀ। ਬੜਾ ਸਪੈਸ਼ਲੀ ਤਿਆਰ ਕਰਦੇ ਆ ਸਭ ਕੁਝ ਇਹ। ਤੇ ਸਾਰੇ ਜਣੇ ਆਓ ਇੱਕ ਵਾਰੀ, ਸਾਰੇ ਜਣੇ visit ਕਰੋ ਇੱਥੇ। ਬੜਾ ਅੱਛਾ ਫੂਡ ਤਿਆਰ ਕਰਦੇ ਆ, ਲਜ਼ੀਜ਼ ਖਾਣਾ ਹੁੰਦਾ ਹੈ। ਤੇ kulcha jancation ਦੇ ਨਾਮ ਦੇ ਉੱਤੇ ਅੰਕਲ ਦੀ ਸ਼ਾਪ ਹੈ, ਇੱਥੇ ਸਾਰੇ ਜਣੇ ਪਹੁੰਚੋ। ਚੌਟਾਲਾ ਰੋਡ ਤੇ, ਪ੍ਰੇਮ ਨਗਰ ਅਲੀਗੜ੍ਹ ਰੋਡ ਦੇ ਸਾਹਮਣੇ ਬਿਲਕੁਲ ਸ਼ਾਪ ਹੈ kulcha jancation ਦੇ ਨਾਮ ਦੇ ਉੱਤੇ। ਇਹ ਦੇਖੋ ਸਾਹਮਣੇ, ਸਾਰੇ ਜਣੇ visit ਕਰੋ ਇੱਥੇ, ਵੇਖੋ ਬੜਾ ਆਨੰਦ ਆਉਂਦਾ ਹੈ। ਹਾਂਜੀ, ਅੰਕਲ ਦੀ ਨਾ ਪਾਓ ਭਾਜੀ ਵੀ ਬੜੀ ਸਪੈਸ਼ਲੀ ਹੈ। ਪਹਿਲਾਂ ਕਲੋਨੀ ਰੋਡ ਦੇ ਉੱਤੇ ਇਹਨਾਂ ਦੀ ਸ਼ਾਪ ਸੀਗੀ ਤੇ ਉੱਥੇ ਪਾਓ ਭਾਜੀ ਬੜੀ ਸਪੈਸ਼ਲੀ ਬਣਾਉਂਦੇ ਸੀਗੇ ਤੇ ਹੁਣ ਇਹਨਾਂ ਦੀ ਸ਼ਾਪ ਇੱਧਰ ਆ ਗਈ ਹੈ। ਹੁਣ ਇੱਧਰ ਸ਼ਾਪ ਆ ਗਈ ਹੈ, ਹੁਣ ਇੱਧਰ ਵੀ ਉਹੀ ਟੇਸਟ ਆਪਾਂ ਨੂੰ ਖਾਣ ਨੂੰ ਮਿਲੇਗਾ। ਤਾਂ ਸਾਰੇ ਜਣਿਆਂ ਨੇ ਸ਼ਾਪ ਦੇ ਉੱਤੇ ਪਹੁੰਚਣਾ। ਦੇਖੋ, ਅੱਛਾ ਲੋਕੇਸ਼ਨ ਹੈ, ਅੱਛਾ ਡਰੈਸਿੰਗ ਹੈ। ਸਾਰੇ ਜਣੇ ਨੇ ਪਹੁੰਚਣਾ ਉੱਥੇ, visit ਕਰਨੀ ਹੈ ਸਾਰਿਆਂ ਨੇ। ਹੋ ਜੀ, ਆਪਣੇ ਕੁਲਚੇ ਹੋ ਗਏ ਰੈਡੀ ਜੀ ਤੇ ਹੁਣ ਆਪਾਂ ਚੱਲਦੇ ਹਾਂ ਜੀ। ਪੈਕ ਹੋ ਗਿਆ ਕੁਲਚੇ। ਪਹੁੰਚ ਗਏ ਅਸੀਂ ਹੁਣ ਸ਼ਾਪ ਦੇ ਉੱਤੇ। ਸਾਡੀ ਸ਼ਾਪ ਇਹ ਮੇਰਾ ਰਿਸ਼ਤੇਦਾਰ, ਯਾਨੀ ਕਿ ਸਾਡੇ ਮੇਰਾ ਸਾਲਾ, ਇਹਦਾ ਭਰਾ ਮੋਨੂ ਪਰਵਿੰਦਰ, ਇਹ ਉਹਦੀ ਸ਼ਾਪ ਹੈ ਕਰਿਆਨੇ ਦੀ ਤੇ ਸ਼ਾਪ ਦੇ ਉੱਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ। ਸ਼ਾਪ ਨੂੰ ਇਹ ਸੰਭਾਲਦੇ ਆ ਤੇ ਉਹ ਬੈਠੇ ਆ ਇਧਰ ਮਦਰ ਇਨ ਲਾ, ਯਾਨੀ ਕਿ ਮੇਰੇ ਸਾਸੂ ਜੀ। ਤੇ ਮੈਂ ਹੁਣ ਬਾਜ਼ਾਰ ਚੋਂ ਆਇਆ ਇਹਨਾਂ ਨੂੰ ਕੁਲਚੇ ਦੇ ਕੇ ਤੇ ਫਿਰ ਮੈਂ ਹੁਣ ਜਾਊਂਗਾ ਘਰ। ਬੱਚਿਆਂ ਨੂੰ ਬੱਚਿਆਂ ਨੂੰ ਮੇਰਾ ਜਿਹੜਾ ਰਿਸ਼ਤੇਦਾਰ ਹੀ ਲੈ ਆਏ ਸੀ ਜਾ ਕੇ ਤੇ ਬਸ ਮੈਂ ਹੁਣ ਫਿਰ ਬਾਜ਼ਾਰ ਚੋਂ ਦੁੱਧ ਵਗੈਰਾ ਲੈ ਕੇ, ਕੁਲਚੇ ਵਗੈਰਾ ਲੈ ਕੇ ਉਹਨਾਂ ਵਾਸਤੇ ਆਇਆ। ਕੁਲਚੇ ਚੈੱਕ ਕਰੋ ਜੀ। ਇਹ ਆ ਉਸ ਅੰਕਲ ਆਪਣੇ kulcha jancation ਦੇ ਉੱਤੇ ਜਿੱਥੋਂ ਲੈ ਕੇ ਆਇਆ। ਬੜੇ ਹੀ ਘੈਂਟ ਤਰੀਕੇ ਨਾਲ ਤਿਆਰ ਕਰਦੇ ਆ ਜੀ। ਸਟਫ ਕੁਲਚਾ ਹੈਗਾ ਜੀ ਇਹ ਤੇ ਉੱਥੋਂ ਲੈ ਕੇ ਆਇਆ ਜੀ। ਹੁਣ ਇਹ ਖਾਣਗੇ।
ਤੇ ਮੇਰੇ ਗੁਣ ਗਾਣਗੇ ਕਿਉਂਕਿ ਮੈਂ ਲੈ ਕੇ ਆਇਆ। ਠੀਕ ਹੈ ਜੀ, ਓਕੇ। ਹਾਂਜੀ, ਇਹ ਆ ਗਿਆ ਜੀ ਇਸ ਦੁਕਾਨ ਦਾ ਓਨਰ। ਆ ਦੇਖੋ, ਦਿਖਾਉਂਦੇ ਤੁਹਾਨੂੰ ਮਿਸਟਰ parvinder Singh Monu Singh. ਇਹ ਮੇਰਾ ਰਿਸ਼ਤੇਦਾਰ ਹੈ, ਯਾਨੀ ਕਿ ਕਹਿ ਦਿੰਦੇ ਵੀ ਸਾਲਾ ਸਾਹਿਬ ਹੈ। ਤੇ ਇਹਨਾਂ ਦੀ ਸ਼ਾਪ ਹੈ ਇਹ, ਤੇ ਸ਼ਾਪ ਦੇ ਯਾਨੀ ਕਿ ਓਨਰ ਇਹ ਹੈ, ਤੇ ਯਾਨੀ ਕਿ ਇਹਦੀ ਕੇਅਰ ਕਰਦੇ ਆ ਸਾਡੇ ਮਿਸਿਸ ਸੁਖਵਿੰਦਰ ਕੌਰ ਸਹੋਤਾ ਜੀ, ਇਹਦੀ ਕੇਅਰ ਕਰਦੇ ਆ। ਇਹ ਓਨਰ ਹੈ ਉਹਦੇ, ਸਾਰਾ ਸਮਾਨ ਵਗੈਰਾ ਲਿਆ ਕੇ ਦਿੰਦੇ ਆ ਇਹ ਸਾਰਾ। ਤੇ ਉਹ ਮਦਰ ਇਨ ਲਾ ਬੈਠੇ ਆ, ਮਾਤਾ ਜੀ ਬੈਠੇ ਆ, ਯਾਨੀ ਕਿ ਮੇਰੀ ਸਾਸੂ ਜੀ। ਤੇ ਇਹ ਦੁਕਾਨ ਦੇ ਉੱਤੇ ਹਰ ਵੈਰਾਈਟੀ ਮਿਲਦੀ ਹੈ। ਇਹ ਹੈਗੀ ਅਲੀਕਾ ਰੋਡ ਦੇ ਉੱਤੇ ਦੁਕਾਨ ਹੈਗੀ ਹੈ। ਹਾਂ, ਠੀਕ ਹੈ ਜੀ। ਜਗਦੀਪ, ਇਹ ਇਹ ਜਗਦੀਪ ਜਗਦੀਪ ਇਹ ਮੋਨੂ ਦਾ ਦੋਸਤ ਹੈ। ਇਹ ਇਹ ਦੋਨੋਂ, ਉਹ ਦੇਖੋ, ਇਹ ਈ ਰਿਕਸ਼ਾ ਚਲਾਉਂਦੇ ਦੋਨੋਂ। ਹਾਂ, ਦੋਨੋਂ ਰਿਕਸ਼ਾ ਚਲਾਉਂਦੇ। ਇਹ ਸਾਡੇ ਅੰਕਲ ਜੀ ਹੈ, ਇਹਨਾਂ ਦਾ ਟਾਲ ਦਾ ਕੰਮ ਹੈ। ਅਲੀਕਾ ਰੋਡ ਦੇ ਉੱਤੇ ਟਾਲ ਹੈਗੀ, ਤੇ ਇੱਥੇ ਜਿਹੜੇ ਪਸ਼ੂ ਹੈਗੇ, ਅਵਾਰਾ ਗਾਈਆਂ ਪਸ਼ੂ ਹੈਗੇ ਹੈ, ਉਹਨਾਂ ਵਾਸਤੇ ਚਾਰਾ ਹੈਗਾ। ਤੇ ਸਾਰੇ ਜਣੇ ਲੋਕੀ ਆ ਕੇ ਇੱਥੇ ਧਰਮ ਕਰਕੇ ਜਾਂਦੇ ਆ, ਤੇ ਅੰਕਲ ਜੀ ਤੋਂ ਇੱਥੋਂ ਚਾਰਾ ਲੈ ਕੇ, ਪੱਠੇ ਲੈ ਕੇ ਤੇ ਸਾਰੇ ਜਣੇ ਪੰਦੇ ਅੰਕਲ ਸੇਵਾ ਕਰਦੇ ਆ ਸਾਰੇ ਜਣੇ ਇੱਥੇ। ਇਹ ਦੇਖੋ, ਟਾਲ ਹੈਗੀ ਹੈ ਚਾਰੇ ਦੀ। ਇਹ ਮਾਰਕੀਟ ਹੈਗੀ ਸਮਝ ਲਓ ਇੱਥੇ, ਜਿੱਥੇ ਸ਼ਾਪ ਹੈਗੀ ਹੈ, ਇਧਰ ਸੇਠ ਜੀ ਦੀ ਦੁਕਾਨ ਹੈ ਸਾਰੇ। ਦੇਖੋ ਇੱਥੇ ਬਸ ਬਹੁਤ ਹੈ। ਇੱਥੇ ਗਾਈਆਂ ਆ ਦੇਖੋ ਖੜੀਆਂ ਹੁੰਦੀਆਂ, ਤੇ ਇੱਥੇ ਹੋਰ ਵੀ ਜ਼ਿਆਦਾ ਪਸ਼ੂ ਆ ਜਾਂਦੇ ਆ, ਅਵਾਰਾ ਪਸ਼ੂ ਹੈ ਜਿਹੜੇ, ਉਹਨਾਂ ਦੀ ਸੇਵਾ ਦੇ ਵਿੱਚ ਇੱਥੇ ਨਾ ਇਹਨਾਂ ਨੇ ਟਾਲ ਲੱਗੀ ਹੋਈ, ਅੰਕਲ ਜੀ ਦੀ ਟਾਲ ਹੈ। ਤੇ ਇੱਥੇ ਬਹੁਤ ਸਾਰੇ ਆਉਂਦੇ ਆ, ਸਾਰੇ ਜਣੇ ਆ ਕੇ ਇੱਥੇ ਸੇਵਾ ਕਰਕੇ ਜਾਂਦੇ ਆ, ਇੱਥੇ ਚਾਰਾ ਪਾ ਕੇ ਜਾਂਦੇ ਪਸ਼ੂ ਨੂੰ, ਪੁੰਨ ਵਾਲਾ ਕੰਮ ਕਰਕੇ ਜਾਂਦੇ ਇੱਥੇ। ਇਹ ਇੱਕ ਜਗ੍ਹਾ ਹੀ ਇਕੱਠੇ ਰਹਿੰਦੇ ਇੱਥੇ ਪਸ਼ੂ, ਆਵਾਰਾ ਨਹੀਂ ਘੁੰਮਦੇ ਇੱਥੇ। ਇੱਥੇ ਕਿਉਂਕਿ ਜਗ੍ਹਾ ਇੱਕ ਸਪੇਸ ਜਿਹਾ ਬਣਿਆ ਹੋਇਆ, ਸਪੇਸ ਦੇ ਵਿੱਚ ਸਾਰੇ ਜਣੇ ਪਸ਼ੂ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ, ਤੇ ਇੱਥੇ ਹੀ ਸਾਨੂੰ ਇਹਨਾਂ ਨੂੰ ਚਾਰਾ ਮਿਲਦਾ ਹੈਗਾ। ਸਾਰੇ ਜਣੇ ਉਹ ਕਰਦੇ ਆ। ਇੱਧਰ ਆ ਦੇਖੋ, ਜਿਹੜੇ ਦੁਕਾਨ ਦੇ ਓਨਰ ਦਿਖਾਏ ਸੀ ਮੋਨੂ ਜੀ, ਪਰਵਿੰਦਰ ਜੀ, ਉਹ ਵੀ ਦੇਖ ਲਓ ਹੁਣ ਪੁੰਨ ਕਰ ਰਹੇ ਆ। ਆ ਦੇਖੋ, ਚਾਰਾ ਪਾ ਰਹੇ ਆ ਪਸ਼ੂਆਂ ਨੂੰ, ਚਾਰਾ ਪਾ ਰਹੇ ਆ, ਚਾਰਾ ਪਾ ਰਹੇ ਆ, ਸੇਵਾ ਕਰ ਰਹੇ ਆ ਦੇਖੋ। ਤੇ ਸਾਰੇ ਜਣੇ ਇੱਥੇ ਵੱਧ ਤੋਂ ਵੱਧ ਆਇਆ ਕਰੋ ਜੀ। ਤੇ ਅਲੀਕਾ ਰੋਡ ਤੇ ਟਾਲ ਹੈਗੀ ਹੈ, ਤੇ ਜਿੰਨਾ ਵੀ ਹੋ ਸਕਦਾ ਦਸ, ਵੀਹ, ਪੰਜਾਹ, ਸੌ, ਜਿੰਨੇ ਦਾ ਵੀ ਤੁਸੀਂ ਚਾਰਾ, ਇੱਥੇ ਪਸ਼ੂ ਬਹੁਤ ਇਕੱਠੇ ਹੋ ਜਾਂਦੇ ਆ, ਅਵਾਰਾ ਪਸ਼ੂ। ਤੁਸੀਂ ਪੁੰਨਦਾਨ ਕਰਨਾ ਹੁੰਦਾ, ਕਈ ਵਾਰੀ ਤੁਸੀਂ ਪਸ਼ੂ ਲੱਭਦੇ ਫਿਰਦੇ ਰਹਿੰਦੇ ਆ ਵੀ ਅਸੀਂ ਪੁੰਨਦਾਨ ਕਰਨਾ ਹੈ ਤੇ ਸਾਨੂੰ ਪੁੰਨਦਾਨ ਵਾਸਤੇ ਨਹੀਂ ਮਿਲਦਾ, ਤੇ ਪਸ਼ੂ ਜਿਹੜੇ ਹੈ, ਜਾਨਵਰ ਹੈ, ਗਾਈਆਂ ਵਗੈਰਾ ਕਿੱਥੇ ਮਿਲਦੀਆਂ, ਤੇ ਇਹ ਇੱਕ ਜਗ੍ਹਾ ਹੀ ਇਕੱਠੇ ਹੋ ਜਾਂਦੇ ਆ। ਆਹ ਦੇਖੋ, ਇਹ ਦੁਕਾਨ ਦੀ ਜਿਹੜੀ ਕੇਅਰ ਕਰਦੇ ਆ ਮਿਸ ਮੈਡਮ ਸੁਖਵਿੰਦਰ ਸਕੋਤਾ ਜੀ, ਔਰ ਇਹ ਇਸ਼ੂ ਅੰਸ਼ਿਕਾ, ਇਹ ਵੀ ਦੇਖੋ।
ਹਾਂਜੀ, ਤੇ ਪਹੁੰਚ ਗਿਆ ਮੈਂ ਘਰ ਤੇ ਗਗਨ ਹੋਰੀ ਪਹਿਲਾਂ ਹੀ ਆ ਗਿਆ ਹੈ। ਇਹਨਾਂ ਨੂੰ ਮੈਂ ਲੈਣ ਗਿਆ ਸੀ ਤੇ ਗਗਨ ਹੋਰੀ ਪਹਿਲਾਂ ਹੀ ਆ ਗਏ। ਤੇ ਜਿੰਮੀ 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 ਵੀ ਤਿਆਰ ਹੈ। ਹਰਮਨ ਵੀ ਆ ਗਿਆ। ਹਾਂ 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 ਹਾਂ, ਬਸ ਠੀਕ ਹੈ, ਓਕੇ। ਆ ਦੇਖੋ ਜੀ, ਇਹ ਸਾਡਾ ਨੀਚੇ ਮੇਰਾ ਰੂਮ ਹੈਗਾ, ਨੀਚੇ ਇੱਕ ਰੂਮ ਬਣਾਇਆ ਹੋਇਆ। ਹਾਂ ਦੇਖੋ, ਨੀਚੇ ਰੂਮ ਨੂੰ ਹੁਣ ਮੈਂ ਰੈਡੀ ਕਰ ਰਿਹਾ, ਕਲੀਨ ਕਰ ਰਿਹਾ ਤੇ ਪੇਂਟ ਕਰਵਾਇਆ ਸੀਗਾ ਜੀ। ਹਾਂ ਦੇਖੋ, ਪੇਂਟ ਵਗੈਰਾ ਹੋ ਕੇ ਹੋ ਗਿਆ ਰੈਡੀ। ਤੇ ਹੁਣ ਇਹਨੂੰ ਕੀ ਕਰਨਾ ਹੈ, ਸਫਾਈ ਚੱਲ ਰਹੀ, ਡਸਟ ਵਗੈਰਾ ਜਿਹੜੀ ਹੋਈ ਹੋਈ ਹੈ ਸਾਰੀ ਸਾਫ਼ ਕਰ ਰਹੇ ਹਾਂ। ਨੀਚੇ ਦਸ ਬਾਈ ਗਿਆਰਾਂ ਦਾ ਇਹ ਰੂਮ ਹੈ, ਇਹਨੂੰ ਰੈਡੀ ਕਰਕੇ ਫਿਰ ਦਿਖਾਵਾਂਗੇ ਤੁਹਾਨੂੰ। ਔਰ ਇਸ ਰੂਮ ਦੇ ਵਿੱਚ ਮੈਂ ਫਿਰ ਸਾਰੀਆਂ ਵੀਡੀਓ ਵਗੈਰਾ ਆਪਣੀਆਂ ਜਿਹੜੀਆਂ ਮਿਊਜ਼ਿਕ ਦੀਆਂ, ਸਿੰਗਿੰਗ ਦੀਆਂ ਔਰ ਮਿਊਜ਼ਿਕ ਕਲਾਸਿਸ ਦੀਆਂ ਜਿਹੜੀਆਂ ਵੀਡੀਓ ਮੈਂ ਤੁਹਾਡੇ ਸਾਹਮਣੇ ਸਾਰਿਆਂ ਨੂੰ ਸ਼ੇਅਰ ਕਰਿਆ ਕਰੂੰਗਾ। ਔਰ ਹੋ ਸਕਿਆ ਤਾਂ ਕਈ ਜਣਿਆਂ ਦਾ ਮੇਰੇ ਕੋਲ ਮੈਸੇਜ ਵੀ ਆਉਂਦਾ ਵੀ ਉਸਤਾਦ ਜੀ ਵੀ ਤੁਸੀਂ ਕਲਾਸਾਂ ਲਗਾਉਣੀਆਂ ਸ਼ੁਰੂ ਕਰੋ ਦੁਬਾਰਾ, ਤਾਂ ਫਿਰ ਮੈਂ ਹੁਣ ਦੁਬਾਰਾ ਫਿਰ ਦੇਖਦੇ ਹਾਂ। ਕਈ ਜਣਿਆਂ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ। ਦੋ ਹਜ਼ਾਰ ਉੱਨੀ 'ਚ ਮੈਂ ਕਲੋਜ਼ ਕਰ ਦਿੱਤਾ ਸੀਗਾ ਤੇ ਹੁਣ ਕਹਿੰਦੇ ਵੀ ਉਸਤਾਦ ਜੀ ਦੁਬਾਰਾ ਸ਼ੁਰੂ ਕਰੋ ਜੀ, ਤੁਸੀਂ ਸਿਖਾਉਣਾ। ਦੇਖਦੇ ਹਾਂ ਫਿਰ ਹੁਣ ਅੱਗੇ। ਹਾਂਜੀ, ਇਹ ਦੇਖੋ ਕਲੀਨਿੰਗ ਹੋ ਰਹੀ ਹੈ, ਸਫਾਈ ਹੋ ਰਹੀ ਹੈ ਸਾਰੇ ਕਮਰੇ ਦੀ। ਫਿਰ ਇੱਥੇ ਬੈਠਾਂਗੇ ਅਸੀਂ, ਤਿਆਰ ਕਰ ਰਹੇ ਹਾਂ ਅੱਜ। ਹੁਣ ਇਹਦੀ ਸਫਾਈ ਕਰ ਰਹੇ ਹਾਂ ਚੰਗੀ ਤਰ੍ਹਾਂ, ਜਿਹੜੇ ਰੰਗ ਦੇ ਦਾਗ ਦੂਗ ਲੱਗੇ ਸੀ, ਰੰਗ ਦੇ ਦਾਗ ਦੂਗ ਲਾਹ ਕੇ ਇਹਨੂੰ ਸਾਫ਼ ਕਰ ਰਹੇ ਹਾਂ। ਫਿਰ ਇਹਦੇ ਵਿੱਚ ਸਮਾਨ ਬਚਾਵਾਂਗੇ ਮਿਊਜ਼ਿਕ ਦਾ। ਜਿਮੀ ਨਾ ਅੱਗੇ ਨਹੀਂ ਲੈਣੇ। ਓਕੇ। ਹਾਂਜੀ ਦੋਸਤੋ, ਹੁਣ ਅਸੀਂ ਕਰ ਰਹੇ ਸਾਫ਼ ਸਫਾਈ। ਪਹਿਲਾਂ ਕਮਰੇ ਦੀ ਸਫਾਈ ਕੀਤੀ ਸਾਰੇ ਰੂਮ ਦੀ, ਨੀਚੋਂ ਨੀਚੋਂ ਰੂਮ ਦੀ ਸਫਾਈ ਕਰ ਲਿੱਤੀ ਆ। ਹੁਣ ਰੰਗ ਜਿਹੜਾ ਲੱਗਿਆ ਸੀ ਉਹ ਪੱਟ ਲਿੱਤਾ ਤੇ ਸਮਾਨ ਨੀਚੇ ਸੈਟਅਪ ਹੈ ਜਿਹੜਾ, ਉਹ ਜਿਹੜਾ ਮੇਰਾ ਮਿਨੀ ਸੈਟਅਪ ਹੈਗਾ ਰਿਕਾਰਡਿੰਗ ਵਾਲਾ, ਮੈਂ ਉਹ ਰੈਡੀ ਲਗਾ ਦਿੱਤਾ ਹੈਗਾ, ਕੀਬੋਰਡ ਵੀ ਲਗਾ ਦਿੱਤੀ ਹੈ, ਤੁਹਾਨੂੰ ਦਿਖਾਵਾਂਗੇ। ਪਹਿਲਾਂ ਉਸ ਤੋਂ ਪਹਿਲਾਂ ਹੁਣ ਆਹ ਜਿੰਨੀਆਂ ਵੀ ਸਾਰੀਆਂ ਵਾਇਰ ਵਗੈਰਾ ਜਿਹੜੀਆਂ ਸਾਰੀਆਂ ਡਸਟ ਨਾਲ ਲਿਬੜੀਆਂ ਹੋਈਆਂ ਸੀਗੀਆਂ, ਸਾਰੀਆਂ ਵਾਇਰ ਸਟੈਂਡ ਵਗੈਰਾ ਸਾਰੇ ਅਸੀਂ ਉਹ ਸਾਫ਼ ਕਲੀਨ ਕਰ ਰਹੇ ਹਾਂ। ਇੱਕ ਹੋਰ ਛੋਟਾ ਸਟੈਂਡ ਪਿਆ, ਉਹ ਵੀ ਨੀਚੇ ਜਿੰਨੇ ਵੀ ਸਟੈਂਡ ਪਏ ਆ, ਸੈਟਅਪ ਦਾ ਸਮਾਨ ਹਜੇ ਉੱਧਰ ਵੀ ਪਿਆ, ਉਹ ਵੀ ਲੈ ਕੇ ਆਉਣਾ, ਉਹ ਵੀ ਚੱਕ ਦਿਖਾਵਾਂਗੇ। ਤੇ ਸਾਰੇ ਸਟੈਂਡ ਵਗੈਰਾ ਕਲੀਨ ਕਰ ਰਹੇ ਹਾਂ, ਸਾਰੀਆਂ ਵਾਇਰ ਵਗੈਰਾ ਸਾਰੀਆਂ।
ਹਾਂਜੀ, ਇਹਦੀ ਸਫਾਈ ਹੋ ਗਈ ਹੈ। ਇਹ ਦੇਖੋ, ਮੈਂ ਹੁਣ ਇੱਕ ਵਾਰੀ ਸੈਟਅਪ ਲਗਾ ਦਿੱਤਾ ਹੈ। ਹੁਣ ਮਿੰਨੀ ਸੈਟਅਪ ਮੇਰਾ ਰੈਡੀ ਹੈ, ਦੇਖੋ। ਤੇ ਹੁਣ ਮੈਂ ਬੈਠ ਕੇ ਤੁਹਾਡੇ ਨਾਲ ਇੱਥੇ ਵੀਡੀਓ ਅਪਲੋਡ ਕਰੂੰਗਾ ਆਪਦੇ ਲਈ। ਜਿੰਨਾ ਕੁ ਮਿਊਜ਼ਿਕ ਮੈਂ ਬਣਾਉਣਾ, ਮੈਂ ਆਪਦੇ ਲਈ ਬਣਾਉਣਾ ਹੁੰਦਾ, ਤਿਆਰ ਕਰਦਾ ਹੁੰਦਾ। ਇੱਕ ਵਾਰੀ ਸਮਾਨ ਮੈਂ ਸਾਫ ਸਫਾਈ ਕਰਕੇ ਤਾਂ ਸਮਾਨ ਰੱਖਿਆ, ਹਜੇ ਇਹਦਾ ਹੋਰ ਕਰਾਂਗੇ, ਮੈਟ ਵਗੈਰਾ ਲੈ ਕੇ ਆਵਾਂਗੇ। ਇਹ ਜਿਹੜਾ ਟੇਬਲ ਲੱਗੇ, ਇਹਦੇ ਉੱਤੇ ਮੈਟ ਵਗੈਰਾ, ਸਾਰਾ ਸਿਸਟਮ। ਹਾਂਜੀ, ਤਾਂ ਫਾਈਨਲੀ ਮੈਂ ਬੈਠਾ ਰੂਮ ਦੇ ਵਿੱਚ। ਹੁਣ ਉਸ ਨੂੰ ਵਧੀਆ ਕਰਕੇ ਸਾਰਾ ਤਿਆਰ ਕਰਕੇ ਰੰਗ ਹੋਇਆ, ਬਾਕੀ ਹਜੇ ਦੇਖਦੇ ਹਾਂ ਤਾਂ ਕੀ ਕਰਨਾ। ਸ਼ੀਟਾਂ ਵਗੈਰਾ ਲਗਾ ਕੇ ਇਹਦੇ ਵਿੱਚ ਸਾਊਂਡ ਪ੍ਰੂਫ ਕਰਾਂਗੇ। ਇੱਕ ਵਾਰੀ ਕਲੀਨ ਹੋ ਗਿਆ, ਕਲੀਅਰ ਹੋ ਗਿਆ। ਮੈਂ ਸੈਟਅਪ ਨੀਚੇ ਰੱਖ ਲਿੱਤਾ ਸਮਾਨ, ਸਾਈਡਾਂ ਵਗੈਰਾ ਤੇ ਪਿਆ ਹੋਇਆ ਸੀਗਾ, ਤੇ ਹੁਣ ਸਮਾਨ ਸਾਰਾ ਇਕੱਠਾ ਕਰਕੇ ਇੱਕ ਜਗ੍ਹਾ ਦੇ ਉੱਤੇ ਰੱਖ ਲਿੱਤਾ ਹੈ। ਜੀ, ਇਹ ਦੇਖੋ, ਸੈਟਅਪ ਹੁਣ ਰੈਡੀ ਹੋ ਗਿਆ ਆਪਣਾ। ਹੁਣ ਇੱਥੇ ਆਪਾਂ ਬੈਠ ਕੇ ਆਪਣੇ ਮਿਊਜ਼ਿਕ ਸਿਸਟਮ ਦੇ ਨਾਲ ਵੋਕਲ ਡਬਿੰਗ ਕਰਨੀ, ਰਿਕਾਰਡਿੰਗ ਕਰਨੀ, ਬਲੌਗ ਦੀ ਸਾਰਾ ਚੀਜ਼ਾਂ, ਵੀਡੀਓ ਵਗੈਰਾ ਬਣਾਉਣੀਆਂ, ਸਾਰੀਆਂ ਆਪਾਂ ਇੱਥੇ ਬੈਠ ਕੇ ਬਣਾਵਾਂਗੇ। ਤੋ ਦੇਖੋ ਸੈਟਅਪ ਸਾਰਾ। ਹੁਣ ਤੁਹਾਨੂੰ ਮੈਂ ਕੁਝ ਗੁਣਗੁਣਾ ਕੇ ਸੁਣਾਉਣਾ ਹੈ। ਹਾਂਜੀ, ਥੋੜਾ ਸੁਣਾਉਣਾ ਹੈ ਤੁਹਾਨੂੰ ਕੁਝ, ਕਿਉਂਕਿ ਵੈਸੇ ਤਾਂ ਸਾਰੀ ਦਿਹਾੜੀ ਦੇ ਥੱਕੇ ਹਾਂ। ਇਸ ਬਲੌਗ ਨੂੰ ਆਪਾਂ ਐਂਡ ਕਰਦੇ ਹਾਂ ਤੇ ਇਹਦੇ ਵਿੱਚ ਦੋ ਚਾਰ ਲਾਈਨਾਂ ਤੁਹਾਨੂੰ ਸੁਣਾਉਣਾ ਹੈ। ਮਾਹੀਆ ਮੈਨੂੰ ਯਾਦ ਆਵਦਾ, ਮਾਹੀਆ ਮੈਨੂੰ ਯਾਦ ਆਵਦਾ, ਮੇਰੇ ਦਿਲ ਵਿੱਚ ਉੱਠਦੀ ਏ ਹੂਕ, ਮਾਹੀਆ ਮੈਨੂੰ ਯਾਦ ਆਵਦਾ। ਮੈਂ ਚਰਖੇ ਦੀ ਮਿੱਠੀ ਮਿੱਠੀ ਕੂਕ, ਮਾਹੀਆ ਮੈਨੂੰ ਯਾਦ ਆਵਦਾ। ਸੁਣ ਚਰਖੇ ਦੀ ਮਿੱਠੀ ਮਿੱਠੀ ਕੂਕ। ਸੋ ਬਾਏ ਬਾਏ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਸੋ ਮਿਲਦੇ ਆ ਅਗਲੇ ਬਲੌਗ ਦੇ ਵਿੱਚ। Bye bye.